ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਘੈਂਟ ਜੀ ਵੀਡੀਓ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਆ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਲਾਸਟ ਤੱਕ ਜਰੂਰ ਵੇਖਿਓ।
आइए देखते हैं बैठ।
ਗਲ ਸੂਟ ਵਿੱਚ ਪੈ ਗਏ ਨਵਾਂ ਪਾ ਕੇ ਆਈ ਸੀ, ਤੇਰੀ ਮੰਨਣੀ ਨੀ ਗੱਲ ਸਮਝਾ ਕੇ ਆਈ ਸੀ ਵੇ।
ਇਹ ਖਿਲਾਊ ਹੁਣ ਨਾਨ, ਸਾਰੇ ਪਰਿਵਾਰ ਵਿੱਚ ਡਰ ਦਾ ਮਾਹੌਲ ਆ। ਇਹ ਨਹੀਂ ਖਵਾਉਂਦੀ ਹੁਣ ਪਰੌਂਠੇ।
ਚੋਬਰਾ ਉਹ ਬੜੇ ਚਾਵਾਂ ਨਾਲ ਨਗਰੋਂ ਚੜਾ ਕੇ ਆਈ ਸੀ ਵੇ, ਵੰਗ ਟੁੱਟ ਗਈ ਚੋਬਰਾ।
ਪਿਛਲੇ ਸੋਚਾਂ ਵਿੱਚ ਪਏ ਨੇ। ਇਹ ਵਿਆਹ ਕੇ ਲਿਆਂਦੀ ਕਿ ਇੰਸਟਾ ਤੇ ਨਚਾਉਣ ਲਈ? ਇਹਨੇ ਕੱਲ ਨੂੰ ਸਾਰਾ ਟੱਬਰ ਸੂਲੀ ਤੇ ਚੜਾ ਦੇਣਾ। ਖਵਾ ਤੇ ਇਹਨਾਂ ਤਾਂ ਭਰੇ ਹੋਏ ਕਰੇਲੇ।
ਆਪਣੇ ਘਰ ਇੱਕ ਫਕੀਰ ਆਇਆ ਸੀ, ਮੈਨੂੰ ਆਟੇ ਦੀ ਕੌਲੀ ਪਾਤੀ ਤੇ ਉਹ ਜਾਣ ਲੱਗਾ ਮੈਨੂੰ ਸੀਸ ਦੇ ਗਿਆ।
ਮੈਂ ਤਾਂ ਕਣਕ ਦਾ ਡਰਮ ਚਕਵਾ ਦੇਣਾ, ਫਕੀਰ ਆਵੇ ਤਾਂ ਸਹੀ। ਮੈਂ ਤਾਂ ਰਾਸ਼ਨ ਕਾਰਡ ਉਸਦੇ ਨਾਲ ਲਵਾ ਦੂੰਗਾ, ਭਾਵੇਂ ਆਵੇ ਤਾਂ ਸਹੀ।
ਆਟੇ ਦੀ ਕੌਲੀ ਪਾਤੀ ਤੇ ਉਹ ਜਾਣ ਲੱਗਾ ਮੈਨੂੰ ਸੀਸ ਦੇ ਗਿਆ। ਕਹਿੰਦਾ ਤੇਰੀ ਵਹੁਟੀ ਬੜੀ ਸੋਹਣੀ ਆਊ।
ਵੀਰ, ਫਕੀਰ ਨੂੰ ਲੋਕੇਸ਼ਨ ਕਿੱਦਾਂ ਸੈਂਡ ਕਰੀਦੀ, ਦੱਸਿਓ ਮਾੜਾ ਜਿਹਾ। ਭਰਾਵਾ, ਸਾਡੇ ਘਰ ਵੀ ਭੇਜ, ਗੱਟਾ ਕਣਕ ਦਾ ਭਰਿਆ ਪਿਆ। ਸਾਡੇ ਤਾਂ ਫਕੀਰ ਪਿੰਡ ਦੇ ਕੋਲ ਵੀ ਨਹੀਂ ਲੰਘਦਾ।
ਮੇਰੇ ਦਿਲ ਵਿੱਚ ਪਤਾ ਨਹੀਂ ਕੀ ਚੱਲਦਾ ਮੇਰੇ ਬਾਰੇ।
ਮੈਂ ਨਹੀਂ ਬਚਦਾ ਅੱਜ ਮਿੱਤਰੋ। ਕੈਨੇਡਾ ਜਾਣ ਹੀ ਹੁੰਦਾ, ਤੁਹਾਡੇ ਅੱਗੇ ਪੰਜਾਬ 'ਚ ਰਹਿਣ ਨਹੀਂ ਦਿੰਦੇ।
ਮੇਰੇ ਬਾਰੇ ਮੇਰਾ ਦਿਲ ਤਾਂ ਕੱਟਦਾ ਰਹਿੰਦਾ ਸੋਚ ਕੇ
ਕੰਧ ਕਿੱਥੇ ਆ? ਮੈਂ ਵਿੱਚ ਸਿਰ ਮਾਰਨਾ। ਰੱਬਾ, ਸਾਡਾ ਹਿਸਾਬ ਕਰਦੇ ਹੁਣ। ਕਾਸ਼ ਆਨਲਾਈਨ ਬੰਬ ਵੱਜਦੇ ਹੁੰਦੇ।
ਤੇਰੇ ਬਾਰੇ।
ਵਧੀਆ ਕੁਆਲਿਟੀ ਦਾ ਸਪਰੇਅ ਲੈ ਕੇ ਦਵੋ। ਖੁੱਲੀ ਹਵਾ ਵਿੱਚ ਮੁੰਡਿਆਂ ਨੂੰ ਕਿਉਂ ਨਹੀਂ ਲੈਣ ਦਿੰਦੇ ਸਾਹ?
ਸਾਹਾਂ ਤੋਂ ਪਿਆਰਾ ਸੀਗੇ ਆਖਦੇ, ਅੱਜ ਅਸੀਂ ਕੌਣ
ਵੀਰ, ਪਾਸੇ ਹੋ ਜਾ, ਮੀਂਹ ਦੇ ਮੌਸਮ ਚੱਲ ਰਿਹਾ, ਦੀਵਾਰ ਡਿੱਗ ਨਾ ਪਵੇ। ਭਰਾਵਾ, ਲੱਤਾਂ ਅੜਾ ਕੇ ਡਿੱਗ ਨਾ ਪਵੀਂ।
ਕੌਣ ਹੋ ਗਏ।
ਨਹਾ ਕੇ ਆਇਆ ਲੱਗਦਾ ਮੁੰਡਾ ਅੱਜ। ਨੀਲ ਦੀ ਬਾਲਟੀ ਤੇਰੇ ਤੇ ਡਿੱਗ ਗਈ ਲੱਗਦਾ। ਬਾਈ, ਇੰਨੇ ਹੜ੍ਹ ਆਏ, ਤੂੰ ਕਿਉਂ ਨਹੀਂ ਰੁੜਿਆ?
ਮੈਨੂੰ ਕਹਿੰਦੀ ਮੇਰੇ ਨਾਲ ਬੜੀ ਮਾੜੀ ਹੋਈ। ਮੈਂ ਕਿਹਾ ਕੀ ਹੋਇਆ? ਕਹਿੰਦੀ ਗਰਮ ਪਾਣੀ 'ਚ ਜ਼ਿਆਦਾ ਠੰਡਾ ਪਾਣੀ ਮਿਕਸ ਹੋ ਗਿਆ ਸੀ।
ਹੱਸਣਾ ਵੀ ਸੀ ਭਲਾ। ਤਿੰਨ ਦਿਨ ਹੋ ਗਏ ਸੀ ਹੱਸਿਆ ਨਹੀਂ, ਅੱਜ ਚੌਥਾ ਦਿਨ ਹੋ ਗਿਆ। ਕੰਬਲ ਲੈ ਕੇ ਨਹਾ ਲੈਣਾ ਸੀ।
ਮੇਰੇ ਨਾਲ ਬੜੀ ਮਾੜੀ ਹੋਈ। ਮੈਂ ਕਿਹਾ ਕੀ ਹੋਇਆ? ਕਹਿੰਦੀ ਗਰਮ ਪਾਣੀ 'ਚ ਜ਼ਿਆਦਾ ਠੰਡਾ ਪਾਣੀ ਮਿਕਸ ਹੋ ਗਿਆ ਸੀ।
ਬੜੀ ਰੀਝ ਨਾਲ ਭੋਰੀ ਆ, ਬੜੀ ਬਰੀਕ ਨਾਲ। ਤੁਸੀਂ ਉਹੀ ਨਹੀਂ ਜਿਨ੍ਹਾਂ ਦੀ ਪਿਛਲੀ ਵੀਡੀਓ ਵਾਇਰਲ ਹੋਈ ਪਰ ਹੱਸਿਆ ਨਹੀਂ ਕੋਈ। ਤਿੰਨ ਵਾਰ ਦੇਖੀ, ਹਾਸਾ ਫਿਰ ਵੀ ਨਹੀਂ ਆਇਆ।
ਅੱਖ ਉਹਦੀ ਗੁੱਝੇ ਕਿਸੇ ਭੇਤ ਵਰਗੀ, ਦਿਲ ਉਹਦਾ ਖੁੱਲੀ ਹੋਈ ਕਿਤਾਬ ਵਰਗਾ।
ਇਹਨੂੰ ਕੋਈ ਇਹ ਵੀ ਨਹੀਂ ਕਹਿ ਸਕਦਾ ਅੱਖ ਪਾੜ ਕੇ ਦੇਖਦਾ। ਬਾਈ ਦੇ ਮੋਟਰਸਾਈਕਲ ਚਲਾਉਂਦੇ ਹੋਏ ਮਿੱਟੀ ਵੀ ਨਹੀਂ ਪੈਂਦੀ ਹੋਣੀ। ਇਹਨੂੰ ਤਾਂ ਕੁੜੀ ਕੋਈ ਏਦਾਂ ਵੀ ਨਹੀਂ ਕਹਿ ਸਕਦੀ ਮੈਨੂੰ ਅੱਖ ਮਾਰੀ ਜਾਂਦਾ।
ਅੱਲ੍ਹੜਾ ਕੁਆਰੀਆਂ ਦੇ ਖਾਬ ਵਰਗਾ, ਲੰਮਾ ਲੰਜਾ ਕੱਦ ਹੈ ਕਮਾ ਦਰਗਾ, ਸਾਰੀ ਦੁਨੀਆ ਚ
ਅੱਖ ਲੜੀ ਲੱਗਦੀ ਆ। ਇਹ ਮਰਨ ਤੱਕ ਅੱਧੀ ਦੁਨੀਆ ਹੀ ਦੇਖ ਸਕਦਾ, ਇਹਦੀ ਕਿਸੇ ਨਾਲ ਅੱਖ ਨਹੀਂ ਲੜ ਸਕਦੀ।
ਕੱਲ ਫੜੇ ਗਏ ਨੀ ਭਰੇਗਾ ਉਹਦੇ ਕੋਲੋਂ, ਉਹਦੀ ਹੁਣ ਸਿੱਧੀ ਜੇਲ੍ਹ ਦੀ ਤਿਆਰੀ।
ਚੰਗਾ ਹੋਇਆ ਤੂੰ ਬਚ ਗਿਆ, ਨਹੀਂ ਤੇਰੇ ਕੋਲ ਝੱਲੀਆਂ ਵੀ ਨਹੀਂ ਜਾਣੀਆਂ ਸੀ। ਖਾਦੇ ਤੂੰ ਹੀ ਆ ਜਿਸ ਹਿਸਾਬ ਨਾਲ ਮੂੰਹ ਬਣਾ ਰਿਹਾ। ਫੜੇ ਤੇਰੇ ਕੋਲ ਗਏ ਹੋਣੇ ਆ, ਉਹਦਾ ਨਾਮ ਲਈ ਜਾ।
ਕੱਲ ਫੜੇ ਗਏ ਨੀ ਭਰੇਗਾ ਉਹਦੇ ਕੋਲੋਂ, ਉਹਦੀ ਹੁਣ ਸਿੱਧੀ ਜੇਲ੍ਹ ਦੀ ਤਿਆਰੀ।
ਪੰਜਾਬ ਦੇ ਫਲੋਪ ਕਲਾਕਾਰ। ਆਹ ਦੱਸ ਤੇਰੇ ਲਈ ਕੁਝ ਛੱਡ ਗਿਆ ਕਿ ਨਹੀਂ? ਵੀਰੇ ਤੂੰ ਤਾਂ ਬੱਬੂ ਮਾਨ ਫੇਲ ਕਰਤਾ।
ਮੈਂ ਤੇ ਦਲੇਰੀ ਬਸ ਦੋਨੇ ਹੁੰਨੇ ਆ, ਮੇਰੇ ਦੋਹਾਂ ਪਾਸੇ ਡੱਬਾਂ ਵਿੱਚ ਤੁੰਨੇ ਹੁੰਦੇ ਆ।
ਵੀਰ ਮੇਰੇ ਮੁਰਗੇ ਆਪਸ ਵਿੱਚ ਲੜੀ ਜਾਂਦੇ ਆ, ਸੰਪਰਕ ਕਰੀ ਇਹਨੂੰ। ਪਾਸਪੋਰਟ ਸਾਈਜ਼ ਲੜਾਈ ਲਈ ਸੰਪਰਕ ਕਰੋ।
ਮੇਰੇ ਦੋਹਾਂ ਪਾਸੇ ਡੱਬਾਂ ਵਿੱਚ ਤੁੰਨੇ ਹੁੰਦੇ ਆ, ਗਲੌਕ ਵਿੱਚ ਪੈਂਦੀ ਜਿਹੜੀ ਗੋਲੀ ਗੋਰੀ।
ਭਰਾ ਪਤਲਾ ਹੋ ਜਾ, ਲੰਬਾ ਹੋ ਜਾਊਗਾ। ਛੋਟਾ ਪੈਕਟ ਵੱਡੀ ਟੌਫੀ।
ਲੱਕ ਨਾ ਕੀ ਬੰਨਿਆ
ਜਗਾਨਾ ਜੱਟੀਏ
ਨੀ, ਤੇਰੀ ਜੁੱਤੀ ਥੱਲੇ।
ਨਾ ਅਸੀਂ ਮਰ ਜਾਈਏ ਹੁਣ, ਸਰਫ ਵਾਲਾ ਪਾਣੀ ਪੀ ਕੇ ਮਰਨਾ ਅੱਜ।
ਬੰਨਿਆ
ਜਗਾਨਾ ਜੱਟੀਏ
ਨੀ, ਤੇਰੀ ਜੁੱਤੀ ਥੱਲੇ ਕੀ ਵੇ।
ਲੱਕੀ ਸਭ ਖਤਮ ਹੋ ਗਿਆ ਲੱਕੀ। ਆ ਆਪਣੇ ਤਿੱਖੇ ਦੰਦਾਂ ਨਾਲ ਸਾਨੂੰ ਦੰਦੀਆਂ ਵੱਢਦੇ ਆ ਕੇ। ਬਾਈ ਦੰਦ ਬਾਹਰ ਆ ਗਏ ਨੇ।
ਬਦਲਾਂਗੇ ਦੌਰ, ਬੜਾ ਛੇਤੀ ਮਾੜਾ ਟਾਈਮ ਚੱਲਿਆ। ਚਾਚੇ ਮਾਮਿਆਂ ਦੇ
ਬਿੱਗ ਫੈਨ ਬਾਈ, ਇੱਕ ਫੋਟੋ ਪਲੀਜ਼। ਬਾਬੇ ਤੁਸੀਂ ਇਸ ਆਵਾਜ਼ ਨਾਲ ਹੌਸਲਾ ਕਿਵੇਂ ਲੈ ਕੇ ਆਉਂਦੇ ਹੋ?
ਬਾਪੂ ਤੇਰੇ ਪੁੱਤ ਨੂੰ ਸਟਾਰ ਆਖਦੇ, ਪ੍ਰਿੰਸ ਮੁਕੰਦਪੁਰ ਵਾਲੇ ਨੂੰ ਸਟਾਰ।
ਤੇਰੇ 'ਚ ਹੌਸਲੇ ਨੇ ਜੱਟਾ। ਬਾਈ ਤੂੰ ਮਿਹਨਤ ਕਰਦਾ ਰਹਿ, ਇੱਕ ਦਿਨ ਖੁਦ ਹੀ ਹਾਰ ਮੰਨ ਜਾਏਗਾ। ਕੀ ਹੋ ਗਿਆ, ਕੀ ਹੋ ਗਿਆ? ਪਾਪੇ ਦੇ ਹਲਕ 'ਚ ਆ ਗਏ ਸੀ। ਪਾਪਾ ਯਮਰਾਜ ਨੂੰ ਜੱਫੀ ਪਾ ਕੇ ਮੁੜਿਆ ਵਾ। ਕਿਵੇਂ ਆ ਸਿੰਘ? ਕਰਤਾ ਸੀ ਪਾਪੇ ਦਾ ਲਾਸਟ ਬਰਥਡੇ। ਐਨੇ ਤਾਂ ਹੌਸਲਾ ਹੀ ਤੋੜ ਦਿੱਤਾ ਸਾਡਾ। ਹੁਣ ਸੱਚੀ ਆਪਾਂ ਨੂੰ ਪਹਾੜ ਵੱਲ ਨਿਕਲ ਜਾਣਾ ਚਾਹੀਦਾ। ਕਹਿ ਦੋ ਕਿ ਇਹ ਸਭ ਝੂਠ ਆ।
ਡਰੋ ਨਾ ਮੱਲੋ, ਏ ਆਈ ਆ। ਚਾਲੋ ਸੇਵਕਾ, ਇੱਥੇ ਕੰਮ ਔਖਾ। ਲਿਆ ਬਾਈ ਚਿਮਟਾ, ਚੱਲੀਏ ਪਹਾੜਾਂ ਵੱਲ ਨੂੰ।
ਜੇਸੀਬੀ ਮਸ਼ੀਨ ਜਿਵੇਂ ਮਿੱਟੀ ਪੱਟਦੀ ਨੀ, ਧੌਣਾ ਧੜ ਤੋਂ ਉਡਾ ਦੂ ਜਿਹੜੇ ਨੇੜੇ ਆਉਣਗੇ।
ਬਾਈ ਇਹਦੇ ਉੱਤੇ ਚੜ੍ਹਦੇ ਜੇਸੀਬੀ, ਜ਼ਮਾਨਤ ਮੈਂ ਕਰਾ ਲੂੰ ਤੇਰੀ। ਇਹਨੂੰ ਵੀ ਵਿੱਚੇ ਹੀ ਚੱਕ ਲਾ ਵੀਰ।
ਜੇਸੀਬੀ ਮਸ਼ੀਨ ਜਿਵੇਂ ਮਿੱਟੀ ਪੱਟਦੀ ਨੀ, ਧੌਣਾ ਧੜ ਤੋਂ ਉਡਾ ਦੂ ਜਿਹੜੇ ਨੇੜੇ ਆਉਣ।
ਜੇਸੀਬੀ ਦੇ ਟਾਪੇ ਵਰਗਾ ਲੱਕ ਕਰੀ ਜਾਂਦਾ। ਦੇਖੀ ਭਰਾਵਾ, ਧੌਣ ਦੀ ਨਾੜ ਨਾ ਚੜਾ ਲਵੀਂ। ਬਾਈ ਨੂੰ ਬੇਨਤੀ, ਇਹਨੂੰ ਚੱਕ ਕੇ ਖੂਹ ਵਿੱਚ ਸੁੱਟ ਦੇ ਜਾ ਕੇ।
ਲੋ ਜੀ, ਸਲਮਾਨ ਖਾਨ ਵੀਰ ਨੂੰ ਹੱਥ ਜੋੜ ਕੇ ਬੇਨਤੀ ਆ, ਮੈਨੂੰ ਬਿੱਗ ਬਿੱਗ ਬੋਸ ਵਿੱਚ ਬੁਲਾਇਆ ਜਾਵੇ। ਅੱਗੇ ਜਿਹੜਾ ਤੁਹਾਡਾ ਸ਼ੋਅ
ਸਮਾਨ ਖਾਣ ਵਾਲੇ ਬਾਈ ਨੂੰ ਬੇਨਤੀ ਆ ਓਏ, ਸੁਪਨੇ ਦੇਖੋ ਪਰ ਐਡੇ ਵੀ ਨਹੀਂ ਜੋ ਰੱਬ ਅੱਗੇ ਚਪੇੜਾਂ ਮਾਰੇ।
ਆ, ਉਹ ਮੈਂ ਹੈਂਡਲ ਕਰੂੰਗਾ ਨਰੇਸ਼ ਵੱਲੋਂ, ਠੀਕ ਨਹੀਂ? ਤੇ ਮੈਂ ਪਿਛਲੇ ਵੀਰ ਨੂੰ ਬੇਨਤੀ ਗਈ ਸੀ, ਇਸ ਵਾਰ ਮੈਂ
ਠੀਕ ਨਹੀਂ, ਸਹੀ ਆ। ਭੈਣ ਦਿਆ ਯਾਰਾ, ਕੀ ਕਹਿਣ ਦਿਆ?
ਫਿਰ ਬੇਨਤੀ ਕਰ ਇੱਕ ਵਾਰੀ, ਇੱਕ ਵਾਰ ਮੈਨੂੰ ਉੱਥੇ ਬੁਲਾਇਆ ਜਾਵੇ। ਸ਼ੋਅ ਦੇਖੋ ਮੈਂ ਅੱਗੇ ਕਿਵੇਂ ਲੈ ਕੇ ਜਾਂਦਾ ਫਿਰ ਆਹੋ।
ਮਿੰਟੂ ਵੀ ਨੂੰ ਹੱਥ ਜੋੜ ਕੇ ਬੇਨਤੀ ਆ, ਕੰਮ ਛੱਡ ਕੇ ਇਹਨੂੰ ਲੈ ਜਾ ਪਹਿਲਾਂ, ਦੰਦ ਕੱਢਦਾ ਹਰਾਮ ਜਿਆਦਾ।
ਯਾਰਾਂ ਦੇ ਹੁੰਦੀ ਆ ਵੈਰ ਸਾਂਝੇ ਨਖਰੋ, ਉਹ ਚਾਹੀਦਾ ਕਾਲਜਾ ਪੱਥਰ ਦਾ।
ਚੱਲ ਰੀਲ ਦੇ ਬਹਾਨੇ ਨਹਾ ਤਾਂ ਲਿਆ। ਵੀਰੇ, ਰੀਲ ਦੇ ਚੱਕਰ 'ਚ ਰਗੜਿਆ ਨਾ ਜਾਵੀਂ।
ਕੇ ਲਿਆ ਕੋਈ ਸਾਡੀ ਟੱਕਰ ਦਾ ਨੀ, ਤੂੰ ਲੱਭ ਕੇ ਲਿਆ ਕੋਈ, ਲੱਭ ਕੇ ਲਿਆ ਕੋਈ ਸਾਡੀ ਟੱਕਰ।
ਨਛੱਤਰ ਗਿੱਲ ਧੁੰਦ ਵਿੱਚ ਹੀ ਆ ਕਿਤੇ। ਬਾਈ ਕਿਹੜੇ ਹਸਪਤਾਲ ਵਿੱਚ ਆ, ਪਤਾ ਲੈ ਜਾਈਏ।
ਟੱਕਰ ਦਾ ਬਿੱਲੋ ਲੱਭ ਕੇ ਲਿਆ ਕੋਈ।
ਆਖਰੀ ਸਿਆਲ ਲੱਗਦਾ ਇਹਦਾ ਤਾਂ। ਹੈ ਨਹੀਂ ਤੇਰੀ ਟੱਕਰ ਦਾ ਕੋਈ ਭਰਾਵਾ। ਦੋ ਬੂੰਦਾਂ ਨਾ ਪਿਲਾਉਣ ਦਾ ਕਾਰਨ। ਨਹੀਂ ਵੀਰੇ, ਇਹ ਪ੍ਰੈਗਿਆਂ ਦਾ ਅਸਰ ਆ, ਡੋਡਿਆਂ ਦਾ ਨਹੀਂ। ਖੜ ਕੇ ਦੱਸ ਪਤੰਦਰਾ, ਗੱਲ ਕੀ ਹੋਈ ਆ? ਪ੍ਰੈਗਾ ਖੋਲ ਕੇ ਖਾਂਦਾ ਬਾਈ। ਵੀਰ, ਕਿਹੜੀਆਂ ਗੋਲੀਆਂ ਖਾਨਾ, ਸਾਨੂੰ ਵੀ ਦੱਸ ਦੇ।
ਵਹਿਮ ਜੇ ਤਾਂ ਬੀਬਾ ਉਸ ਟਾਈਮ ਦੀ ਤਾਂ ਰਹਿ ਜਾਂਦੇ ਆ।
ਕਚੀਚੀਆਂ ਲੈਣ ਵਾਲੀ ਕੋਈ ਗੱਲ ਨਹੀਂ ਸੀ ਵੀਰ। ਗਰਾਰੀ ਅੜਦੀ ਏ ਤੇਲ ਦੇਣ ਵਾਲਾ।
ਸਾਡੇ ਕਰਕੇ ਹੀ ਤਾਂ ਰਹਿ ਜਾਂਦੇ ਆ ਨੰਗ ਪੁਣੇ ਇਹ ਨਹੀਂ ਉਸ।
ਸੋਨੂ ਅੱਜ ਫੇਰ ਲਵਲੀ ਲਾ ਕੇ ਆਇਆ ਲੱਗਦਾ। ਜੁੱਤੀ ਕਿੱਥੇ ਆ ਯਾਰ ਮੇਰੀ? ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੇ comment ਵਿੱਚ ਇਹ ਵੀ ਦੱਸਿਓ ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ। ਤੇ ਜੇ ਤੁਹਾਨੂੰ ਹਾਈਪ ਦੀ ਆਪਸ਼ਨ ਦਿਖ ਰਹੀ ਹੈ ਤਾਂ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਤੇ ਨਾਲੇ ਇੱਕ ਹੋਰ ਗੱਲ, ਤੁਹਾਡੇ ਕਹਿਣ ਤੇ ਮੈਂ ਇੰਨੀ ਲੰਬੀ ਵੀਡੀਓ ਬਣਾਈ ਆ, ਤਾਂ ਵੀਡੀਓ ਨੂੰ ਲਾਸਟ ਤੱਕ ਜਰੂਰ ਵੇਖਿਆ ਕਰੋ ਮੇਰੇ ਭਰਾ। ਬਾਕੀ ਵੀਡੀਓ ਨੂੰ ਯਾਰਾਂ ਬੇਲੀਆਂ ਨਾਲ ਜਰੂਰ ਸ਼ੇਅਰ ਕਰ ਦਿਆ ਕਰੋ ਤਾਂ ਜੋ ਉਹ ਵੀ ਹੱਸ ਲਿਆ ਕਰਨ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ।
Thank you so much, guys.